ਜੀ ਵਾਹਿਗੁਰੂ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਜੀ ਅੱਜ ਤੁਹਾਨੂੰ ਇੱਕ ਲੈਸ ਬੁਣਨੀ ਦੱਸ ਰਹੇ ਹਾਂ। ਪਹਿਲਾਂ ਆਪਾਂ ਤੁਹਾਨੂੰ ਚੁੰਨੀ ਦਿਖਾ ਰਹੇ ਹਾਂ ਜੀ। ਇਹ ਆਪਣੀ ਚੁੰਨੀ ਹੈ ਜੀ। ਚੁੰਨੀ ਨੂੰ ਆਪਣੀ ਲੈਸ ਲਾਈ ਹੋਈ ਹੈ ਜੀ। ਇਹ ਘੱਟ ਤੋਂ ਘੱਟ ਜੀ ਪੰਦਰਾਂ ਸਾਲ ਹੋ ਗਏ ਇਹ ਚੁੰਨੀ ਨੂੰ ਲੈਸ ਲਾਈ ਨੂੰ, ਬਿਲਕੁਲ ਵੀ ਖਰਾਬ ਨਹੀਂ ਹੋਈ। ਆਪਾਂ ਚੁੰਨੀ ਹੁਣ ਵੀ ਉੱਪਰ ਲੈਂਦੇ ਹਾਂ ਜੀ। ਇਹ ਲੈਸ ਬਹੁਤ ਸੋਹਣੀ ਲੱਗਦੀ ਹੈ ਜੀ। ਹਾਂਜੀ, ਪੰਦਰਾਂ ਸੋਲਾਂ ਸਾਲ ਹੋ ਗਏ ਜੀ ਲੈਸ ਬੁਣੀ ਨੂੰ, ਜੱਦੀ ਬੁਣ ਕੇ ਚੁੰਨੀ ਨੂੰ ਲਾਈ ਸੀ ਜੀ। ਬਹੁਤ ਸੋਹਣੀ ਲੱਗਦੀ ਹੈ ਜੀ। ਹਾਂਜੀ, ਇੱਕ ਚੁੰਨੀ ਆਪਣੀ ਹੋਰ ਆ ਜੀ। ਹਾਂਜੀ, ਇਹ ਵੀ ਜੀ ਆਪਣੀ ਚੁੰਨੀ ਨੂੰ ਘੱਟ ਤੋਂ ਘੱਟ ਵੀਹ ਸਾਲ ਹੋ ਗਏ ਜੀ ਆਪਣੀ ਬੁਣ ਕੇ ਲਾਈ ਨੂੰ। ਆਪਾਂ ਤੁਹਾਨੂੰ ਇਹ ਲੈਸ ਬੁਣ ਕੇ ਦੱਸਦੇ ਹਾਂ ਜੀ ਵੀ ਕਿਵੇਂ ਬੁਣੀ ਜਾਂਦੀ। ਚੁੰਨੀਆਂ ਨੂੰ ਲਾਈ ਹੋਈ ਬਹੁਤ ਸੋਹਣੀ ਲੱਗਦੀ ਹੈ ਜੀ। ਆਪਾਂ ਤੁਹਾਨੂੰ ਦੱਸਦੇ ਹਾਂ ਜੀ। ਇੱਕ ਆਹ ਆਪਣੇ ਕੋਲ ਕਾਲੇ ਰੰਗ ਦੀ ਆਪਣੇ ਕੋਲ, ਇਹ ਵੀ ਜੀ ਕਾਫੀ ਟਾਈਮ ਦੀ ਬੁਣੀ ਪਈ ਹੈ, ਹਜੇ ਲਾਈ ਨਹੀਂ ਕਿਸੇ ਚੁੰਨੀ ਨੂੰ, ਲਾਵਾਂਗੇ। ਹਾਂਜੀ, ਇੱਕ ਆਹ ਆਪਣੇ ਕੋਲ ਵਾਈਟ ਕਲਰ ਦੀ ਬੁਣੀ ਪਈ ਹੈ। ਇਹ ਵੀ ਜੀ ਆਪਾਂ ਕਿਸੇ ਚੁੰਨੀ ਨੂੰ ਲਾਉਣੇ ਆ ਜੀ। ਆਹ ਕਾਫੀ ਬੁਣੀਆਂ ਪਈਆਂ ਨੇ ਜੀ, ਆਪਾਂ ਤੁਹਾਨੂੰ ਦੱਸਾਂਗੇ ਜੀ। ਹਾਂਜੀ, ਇੱਕ ਆਪਾਂ ਇਹਦੀਆਂ ਜੀ ਇੱਦਾਂ ਦੇ ਫੁੱਲ ਬਣਾ ਬਣਾ ਕੇ ਨਾ ਇਹ ਵੀ ਆਪਾਂ ਜੀ ਚੁੰਨੀ ਨੂੰ ਲਾ ਸਕਦੇ ਹਾਂ। ਆਹ ਕਾਫੀ ਬਣਾਏ ਹੋਏ ਨੇ ਜੀ। ਇਹ ਵੀ ਘੱਟ ਤੋਂ ਘੱਟ ਦਸ ਸਾਲ ਹੋ ਗਏ ਜੀ ਬਣਾਇਆਂ ਨੂੰ। ਪਹਿਲਾਂ ਕਈ ਚੁੰਨੀਆਂ ਨੂੰ ਲਾ ਲਏ ਸੀ ਜੀ ਆਪਾਂ ਨੇ, ਅਤੇ ਇਹ ਕੁਛ ਆਪਣੇ ਬਣਾ ਕੇ ਰੱਖੇ ਹੋਏ ਨੇ। ਹਾਂਜੀ, ਆਪਾਂ ਇਹ ਵੀ ਤੁਹਾਨੂੰ ਬਣਾਉਣੇ ਦੱਸਾਂਗੇ। ਹਾਂਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਇਹ ਜੀ ਆਪਣੇ ਜੀ ਸਿਲਕੀ ਧਾਗੇ 'ਤੇ ਬੁਣੀਆਂ ਹੋਈਆਂ ਨੇ ਲੈਸਾਂ, ਜਿਹੜੀਆਂ ਆਪਾਂ ਨੇ ਚੁੰਨੀਆਂ ਨੂੰ ਲਾਈਆਂ ਹੋਈਆਂ ਆਪਾਂ ਤੁਹਾਨੂੰ ਆ ਦਿਖਾਈਆਂ ਨੇ। ਇਹ ਫਿਰ ਸਿਲਕੀ ਧਾਗੇ ਦੇ ਉੱਤੇ ਬਰੀਕ ਹੋ ਜਾਂਦਾ ਜੀ, ਚੰਗੀ ਤਰ੍ਹਾਂ ਦਿਸਦਾ ਨਹੀਂ। ਆਪਾਂ ਤੁਹਾਨੂੰ ਪੱਛਮ ਦੇ ਉੱਪਰ ਬੁਣ ਕੇ ਦਿਖਾਉਂਦੇ ਹਾਂ। ਹਾਂਜੀ, ਇਹ ਇਸ ਤਰ੍ਹਾਂ ਦੀ ਇੱਕ ਹੈਗੀ ਜੀ, ਇਹਦੇ ਉੱਤੇ ਆਪਾਂ ਧਾਗਾ ਲਪੇਟ ਲੈਂਦੇ ਅਤੇ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਬੁਣਨੀ ਸ਼ੁਰੂ ਕਰਦੇ ਹਾਂ। ਹਾਂਜੀ, ਆਪਾਂ ਸਟਾਰਟ ਕੀਤੀ ਹੋਈ ਆ, ਇੱਕ ਬੁਣੀ ਹੋਈ ਆ ਜੀ। ਇਹ ਥੋੜ੍ਹੀ ਜਿਹੀ ਹਲੇ ਆਪਾਂ ਸਿੰਪਲ ਜਿਹੀ ਬੁਣ ਕੇ ਤੁਹਾਨੂੰ ਦੱਸੀ ਹੋਈ ਹੈ ਜੀ। ਆਪਾਂ ਸ਼ੁਰੂ ਕਰਦੇ ਹਾਂ ਜੀ। ਇਹ ਆਪਾਂ ਨੇ ਇਸ ਤਰ੍ਹਾਂ ਧਾਗਾ ਫੜ ਲੈਣਾ, ਇਸ ਤਰ੍ਹਾਂ ਇਹ ਹੱਥ ਦੇ ਉੱਪਰ ਲਪੇਟ ਲੈਣਾ ਜੀ ਧਾਗਾ। ਅਤੇ ਇਹ ਜਿਹੜੀ ਆਪਾਂ ਨੇ ਉੱਪਰ ਦੀ ਘੁਮਾਉਣੀ ਹੈ ਜੀ, ਇਹ ਆਪਾਂ ਨੇ ਇੱਕ ਵਾਰੀ ਐਂ ਹੱਥ ਦੇ ਉੱਪਰ ਦੀ ਧਾਗਾ ਕਰ ਲੈਣਾ, ਐਂ ਉੱਪਰ ਦੀ ਕਰਕੇ ਆਪਾਂ ਇਹ ਵਿੱਚ ਦੀ ਲੰਘਾ ਲਾਂਗੇ। ਹਾਂਜੀ, ਆਪਾਂ ਥੋੜ੍ਹਾ ਜਿਹਾ ਛੱਡ ਲਾਂਗੇ ਉਰੇ ਜੋੜ ਲਾਉਣ ਵਾਸਤੇ, ਫਿਰ ਆਪਾਂ ਨੇ ਇਹ ਥੱਲੇ ਦੀ ਲੰਘਾ ਲੈਣਾ ਜੀ।
ਹਾਂਜੀ, ਪਹਿਲਾਂ ਆਪਾਂ ਨੇ ਉੱਪਰ ਦੀ ਆਪਣੇ ਹੱਥ ਆ ਨਾ ਜਿਹੜਾ ਜੀ, ਐਂ ਹੱਥ ਦੇ ਉੱਪਰ ਦੀ ਕਰ ਲੈਣੀ ਹੈ। ਆਪਾਂ ਪੱਛਮ ਤੇ ਦੱਸ ਰਹੇ ਹਾਂ ਵੀ ਦਿਖਣ 'ਚ ਆਸਾਨੀ ਹੁੰਦੀ, ਫਿਰ ਇੱਕ ਵਾਰੀ ਧਾਗਾ ਥੱਲੇ ਕਰਕੇ ਪਾ ਲੈਣਾ। ਹਾਂਜੀ, ਆਪਾਂ ਨੇ ਗਿਣ ਲੈਣੇ ਨੇ, ਆਪਣੇ ਦੋ ਪੈ ਗਏ ਜੀ। ਫਿਰ ਆਪਾਂ ਇਹ ਹੱਥ ਦੇ ਉੱਪਰ ਦੀ ਧਾਗਾ ਕਰਕੇ ਐਂ ਪੋਲਾ ਜਿਹਾ ਕਰ ਲਾਂਗੇ, ਫਿਰ ਐਂ ਨੀਚੇ ਦੀ ਪਾ ਲਾਂਗੇ, ਫਿਰ ਉੱਪਰ ਦੀ ਪਾਵਾਂਗੇ। ਹਾਂਜੀ, ਆਪਣੇ ਜਿਹੜੀਆਂ ਲੈਸਾਂ ਬੁਣੀਆਂ ਹੋਈਆਂ ਨੇ ਜੋ ਸਿਲਕੀ ਧਾਗੇ ਤੇ ਬੁਣੀਆਂ ਹੋਈਆਂ ਨੇ, ਇਹ ਆਪਾਂ ਤੁਹਾਨੂੰ ਪੱਛਮ ਦੇ ਉੱਪਰ ਦੱਸ ਰਹੇ ਹਾਂ। ਇਹਦੇ ਵਿੱਚ ਸਿੱਖਣ ਦੇ ਵਿੱਚ ਆਸਾਨੀ ਹੁੰਦੀ ਹੈ ਜੀ। ਫਿਰ ਆਪਾਂ ਨੀਚੇ ਦੀ ਪਾ ਲਾਂਗੇ। ਹਾਂਜੀ, ਸ਼ੁਰੂ ਜਦੋਂ ਆਪਾਂ ਕਰਨੀ ਹੈ ਜੀ, ਐਂ ਹੱਥ ਦੇ ਉੱਪਰ ਕਰ ਲੈਣਾ ਧਾਗਾ, ਕਰਕੇ ਇਹ ਧਾਗੇ ਤੇ ਐਂ ਨੀਚੇ ਦੀ ਕਰ ਲੈਣਾ, ਫਿਰ ਇੱਕ ਵਾਰੀ ਐਂ ਕਰ ਲੈਣਾ। ਇੱਕ ਵਾਰੀ ਧਾਗਾ ਉੱਪਰ ਦੀ ਕਰੀ ਜਾਣਾ, ਇੱਕ ਵਾਰੀ ਨੀਚੇ ਦੀ ਕਰੀ ਜਾਣਾ। ਹਾਂਜੀ, ਹੁਣ ਆਪਾਂ ਇਹਦੇ ਉੱਪਰ ਆ ਜਿਹੜਾ ਇੱਕ ਆਹ ਫੁੱਲ ਜਿਹਾ ਬਣਾਇਆ ਹੋਇਆ ਜੀ, ਆਪਾਂ ਤੁਹਾਨੂੰ ਇਹ ਬਣਾਉਣਾ ਦੱਸਦੇ ਹਾਂ ਜੀ। ਇਹ ਵੀ ਆਪਾਂ ਬਣਾ ਕੇ ਐਂ ਥੋੜ੍ਹਾ ਜਿਹਾ ਢਿੱਲਾ ਛੱਡ ਲੈਣਾ ਜੀ, ਥੋੜ੍ਹਾ ਜਿਹਾ ਵੱਡਾ ਹੀ ਬਣਾ ਲੈਂਦੇ ਹਾਂ। ਇਹਨੂੰ ਐਂ ਕਰ ਦੇਣਾ ਜੀ, ਨਾਲ ਜੋੜ ਲੱਗ ਗਿਆ। ਹਾਂਜੀ, ਆਹ ਦੇਖੋ ਜੀ, ਨਾਲ ਜੋੜ ਲੱਗ ਗਿਆ ਜੀ। ਆਪਾਂ ਪਾਏ ਨੇ ਇੱਕ, ਦੋ, ਤਿੰਨ, ਚਾਰ, ਪੰਜ, ਛੇ ਪਾਏ ਨੇ ਜੀ। ਉਰੇ ਆਪਾਂ ਫੇਰ ਛੇ ਪਾ ਲਾਂਗੇ। ਇੱਕ ਆਹ ਪਾਏ ਤੇ ਇੱਕ ਬਣ ਗਿਆ ਜੀ, ਦੋ ਵਾਰੀ ਘੁਮਾਏ ਤੇ ਜੀ ਦੋ ਬਣ ਗਏ। ਇੱਕ ਵਾਰੀ ਉੱਪਰ ਦੀ ਧਾਗਾ ਕਰਕੇ ਪਾ ਲੈਣਾ, ਇੱਕ ਵਾਰੀ ਨੀਚੇ ਦੀ ਧਾਗਾ ਕਰਕੇ ਪਾ ਕੇ ਦੋ ਵਾਰੀ ਪਾ ਕੇ ਇੱਕ ਬਣ ਗਿਆ ਜੀ। ਇਹ ਆਪਣੇ ਤਿੰਨ ਬਣ ਗਏ। ਇੱਕ ਵਾਰੀ ਉੱਪਰ ਦੀ, ਇੱਕ ਵਾਰੀ ਨੀਚੇ ਦੀ ਪਾ ਕੇ ਇਹ ਆਪਣੇ ਚਾਰ ਬਣ ਗਏ ਜੀ। ਆਪਾਂ ਛੇ ਬਣਾਵਾਂਗੇ ਜੀ। ਆਪਾਂ ਇੱਧਰੋਂ ਖਿੱਚ ਲੈਂਦੇ ਹਾਂ ਧਾਗਾ, ਥੋੜ੍ਹਾ ਜਿਹਾ ਵੱਡਾ ਹੋ ਜਾਊਗਾ। ਹਾਂਜੀ, ਤੇ ਜੀ ਆਪਾਂ ਇੱਕ ਹੋਰ ਫੁੱਲ ਬਣਾਵਾਂਗੇ। ਫੇਰ ਜੀ ਆਪਾਂ ਇੱਥੇ ਛੇ ਬਣਾਵਾਂਗੇ। ਧਾਗਾ ਆਪਾਂ ਇੱਧਰੋਂ ਖਿੱਚ ਲਾਂਗੇ ਜੀ ਨੀਚਿਓਂ, ਘੇਰਾ ਆਪਣਾ ਵੱਡਾ ਹੋ ਜਾਊਗਾ।
ਹਾਂਜੀ, ਇਸ ਤਰ੍ਹਾਂ ਆਪਾਂ ਪਾਈ ਜਾਵਾਂਗੇ। ਹਾਂਜੀ, ਆਹ ਜਿਹੜਾ ਧਾਗਾ ਜੀ ਆਪਾਂ ਨਾਲ ਦੀ ਨਾਲ ਇਹਦੇ ਵਿੱਚੋਂ ਉਧੇੜੀ ਜਾਵਾਂਗੇ। ਐਂ ਹੱਥ ਦੇ ਆਪਾਂ ਨੇ ਉੱਪਰ ਦੀ ਕਰ ਲੈਣਾ, ਕਰਕੇ ਐਂ ਵਿੱਚ ਹੀ ਲੰਘਾ ਕੇ ਇੱਕ ਵਾਰੀ ਧਾਗਾ ਐਂ ਆਪਾਂ ਨੇ ਨੀਚੇ ਕਰ ਲੈਣਾ। ਤਿੰਨ ਹੋ ਗਏ ਜੀ ਆਪਣੇ। ਇੱਕ ਵਾਰੀ ਉੱਪਰ ਦੀ ਕਰਕੇ ਪਾ ਲਿਆ, ਇੱਕ ਵਾਰੀ ਨੀਚੇ ਦੀ ਕਰਕੇ, ਦੋ ਵਾਰੀ ਪਾਈ ਦਾ ਇੱਕ ਬਣ ਜਾਂਦਾ ਜੀ। ਇਹ ਆਪਣੇ ਚਾਰ ਹੋ ਗਏ ਜੀ, ਦੋ ਆਪਾਂ ਹੋਰ ਬਣਾ ਲਾਂਗੇ। ਇੱਕ ਵਾਰੀ ਉੱਪਰ ਦੀ ਪਾਇਆ, ਇੱਕ ਵਾਰੀ ਨੀਚੇ ਦੀ ਪਾਇਆ, ਇੱਕ ਵਾਰੀ ਫੇਰ ਉੱਪਰ ਦੀ ਪਾਇਆ, ਇੱਕ ਵਾਰੀ ਫੇਰ ਨੀਚੇ ਦੀ ਪਾਇਆ। ਹਾਂਜੀ, ਹੁਣ ਆਪਾਂ ਇਹ ਜਿਹੜਾ ਧਾਗਾ ਇਹਨੂੰ ਫੜ ਕੇ ਇੱਥੋਂ ਐਂ ਖਿੱਚ ਦਾਂਗੇ। ਹਾਂਜੀ, ਆਹ ਦੇਖੋ ਜੀ, ਆਪਾਂ ਨੇ ਖਿੱਚਤਾ, ਐਂ ਬਣ ਗਿਆ ਜੀ। ਇਹ ਆਪਾਂ ਨੇ ਤੁਹਾਨੂੰ ਬਣਾ ਦੱਸਣ ਵਾਸਤੇ ਹੀ ਬਣਾਇਆ ਜੀ ਆਪਾਂ ਨੇ। ਹਾਂਜੀ, ਹੁਣ ਆਪਾਂ ਇੱਥੋਂ ਇਹਦੇ ਨਾਲੋਂ ਦੁਬਾਰੇ ਫੇਰ ਸ਼ੁਰੂ ਕਰ ਲੈਂਦੇ ਹਾਂ ਜੀ। ਫੇਰ ਆਪਾਂ ਇਹਦੇ ਵਿੱਚੋਂ ਧਾਗਾ ਉਧੇੜ ਕੇ ਐਂ ਹੱਥ ਦੇ ਉੱਪਰ ਫੇਰ ਕਰ ਲੈਣਾ ਜੀ ਆਪਾਂ ਨੇ। ਇਹ ਹਲੇ ਆਪਾਂ ਸਿਰਫ ਤੁਹਾਨੂੰ ਬਣਾਉਣੀ ਦੱਸ ਰਹੇ ਹਾਂ ਜੀ, ਫੇਰ ਆਪਾਂ ਇਹਦੇ ਵਿੱਚ ਆ ਜੋੜਨੀ ਵੀ ਦੱਸਾਂਗੇ। ਹਾਂਜੀ, ਇੱਕ ਵਾਰੀ ਉੱਪਰ ਦੀ ਪਾ ਲਿਆ, ਇੱਕ ਵਾਰੀ ਨੀਚੇ ਦੀ ਪਾ ਲਿਆ, ਫਿਰ ਇੱਕ ਵਾਰੀ ਹੱਥ ਦੇ ਉੱਪਰ ਦੀ ਪਾ ਲਿਆ, ਫਿਰ ਨੀਚੇ ਦੀ ਪਾ ਲਿਆ। ਹਾਂਜੀ, ਇਸ ਤਰ੍ਹਾਂ ਆਪਾਂ ਇਹਨੂੰ ਬਣਾਈ ਜਾਵਾਂਗੇ। ਹਾਂਜੀ, ਇਹ ਜਿਵੇਂ ਆਪਾਂ ਇਸ ਤਰ੍ਹਾਂ ਬਣਾਈ ਹੈ ਨਾ ਜੀ, ਇਸ ਤਰ੍ਹਾਂ ਬਣੀ ਜਾਊਗੀ। ਫਿਰ ਜੀ ਆਪਾਂ ਆਹ ਜਿਹੜੀ ਬੁਣਾਂਗੇ ਇਹਦੇ ਨਾਲ ਜੋੜਨੀ ਹੈ ਜੀ, ਆਪਾਂ ਇਹ ਵੀ ਤੁਹਾਨੂੰ ਦੱਸਾਂਗੇ ਜੀ। ਹਾਂਜੀ, ਉਹ ਆਪਾਂ ਅਗਲੇ ਪਾਰਟ ਦੇ ਵਿੱਚ ਬਣਾਵਾਂਗੇ ਜੀ, ਇਹ ਵੀ ਫਿਰ ਆਪਾਂ ਤੁਹਾਨੂੰ ਅੱਗੇ ਜੀ ਬੁਣਨੀ ਦੱਸਾਂਗੇ। ਆ ਇਸ ਤਰ੍ਹਾਂ ਬਣ ਜਾਂਦੀ ਹੈ ਜੀ।